ਚਾਹ ਚੂਹ ਪਿਆਓ ਭਾਜੀ।
ਨਹੀਂ ਨਹੀਂ, ਕੋਈ ਗੱਲ ਨਹੀਂ।
ਇਹ ਨਾ ਸ਼ਾਮ ਦੀ ਗੱਲ ਆ ਕਿ ਬਲਦੇਵ ਸਿੰਘ ਸਨ ਰਘਬੀਰ ਸਿੰਘ ਭਗਤਾਣਾ ਤੁਲੀਆਂ ਦਾ ਅਹ, ਖੇਤ ਸੀ, ਉਹਦੇ ਵਿੱਚ ਹੈਰੋਇਨ ਦਾ ਪੈਕਟ ਪਿਆ ਸੀ ਤੇ ਇਹਨੇ ਸਾਨੂੰ ਇਨਫੋਰਮੇਸ਼ਨ ਦਿੱਤੀ। ਫਿਰ ਉੱਥੇ ਅਸੀਂ ਗਏ ਮੌਕੇ ਤੇ, ਬੀਐਸਐਫ ਆਈ, ਸੀਆਈਡੀ ਵਿਭਾਗ ਵੀ ਇੱਥੇ ਗਿਆ। ਇਹ ਸਾਰੇ ਫਿਰ ਮੁੜ ਕੇ ਉੱਥੇ ਬਰਾਮਦਗੀ ਕਰਕੇ ਆਪਾਂ ਤੇ ਮੁਕੱਦਮਾ ਨੰਬਰ ਇੱਕ ਜਿਹੜਾ ਵਾ ਦਰਜ ਰਜਿਸਟਰ ਕਰ ਲਿਆ ਵਾ ਤੇ ਅੱਜ ਅਹ, ਜੱਜ ਸਾਹਿਬ ਇਹਨੂੰ ਆਪਣੀ ਜਿਹੜੀ ਹੈਰੋਇਨ ਪੇਸ਼ ਕੀਤਾ ਜਾਊਗਾ। ਇਹ ਤਿੰਨ ਸੌ ਬਾਹਠ ਗ੍ਰਾਮ ਹੈਰੋਇਨ ਆ, ਇੱਕ ਸੌ ਇਕਵੰਜਾ ਗ੍ਰਾਮ ਜਿਹੜਾ ਵੇਸਟ ਮਟੀਰੀਅਲ ਨਾਲ ਇਹਦੇ ਟੋਟਲ ਪੰਜ ਸੌ ਤੇਰਾਂ ਟੋਟਲ ਬਣਦੀ ਹੈ।